ਇਹ ਇੱਕ ਨਾਰਕੋ ਆਰਮਜ਼ ਮੋਡਿਊਲ ਇੱਕ ਨਾਰਕੋ ਹਵਾਲਾ ਮੋਡਿਊਲ ਬਸਟ ਕੀਤੇ ਗਏ ਨੇ ਔਰ ਇਹਦੇ ਚ ਪੰਜ ਸੋਫਿਸਟੀਕੇਟਿਡ ਵੈਪਨ ਨੇ ਜਿਤ ਤਿੰਨ ਗਲੌਕ ਨੇ 9mm ਦੇ ਦੋ ਚਾਈਨੈਸ ਮੇਡ 0.30 ਬੋਰ ਦੇ ਪਿਸਟਲ ਨੇ ਨਾਲ ਕੈਟਰੇਜਸ ਨੇ 1 ਕਿਲੋ 15 ਗ੍ਰਾਮ ਹਿਰੋਇਨ ਔਰ 9 ਲੱਖ 70000 ਡਰੱਗ ਮੰਨੀ ਜਿਹੜੀ ਹਵਾਲਾ ਮੰਨੀ ਹੈ ਉਹ ਰਿਕਵਰ ਕੀਤੀ ਗਈ ਹੈ ਇਹਦੇ ਟੋਟਲ ਦੋਨੋਂ ਕੇਸਾਂ ਚ ਮਿਲਾ ਕੇ 9 ਬੰਦੇ ਗ੍ਰਿਫਤਾਰ ਹੋਏ ਨੇ ਜਿਹੜਾ ਨਾਰਕੋ ਆ Arms ਦਾ ਜਿਹੜਾ ਨੈਟਵਰਕ ਹੈ ਮੋਡਿਊਲ ਜਿਹਨੂੰ ਆਪਾਂ ਕਹਿ ਸਕਦੇ ਹਾਂ ਮਲੇਸ਼ੀਆ ਤੋਂ ਆਏ ਹੋਏ ਦੋ ਬੰਦੇ ਐ ਇਹ ਮਲੇਸ਼ੀਆ ਤੋਂ ਆ ਕੇ ਇੱਥੇ ਇੰਡੀਆ ਦੇ ਵਿੱਚ ਜੋ ਵਾਪਸ ਆਏ ਇਹਨਾਂ ਦੇ ਜਿਹੜੇ ਹੈਂਡਲਰਸ ਨੇ ਤੁਹਾਨੂੰ ਉਹ ਮਲੇਸ਼ੀਆ ਤੇ ਪਾਕਿਸਤਾਨ ਨੇ ਉਹਨਾਂ ਦੀ ਡਾਇਰੈਕਸ਼ਨ ਦੇ ਉੱਤੇ ਇਹਨਾਂ ਨੇ ਕਨਸਾਈਨਮੈਂਟ ਇਹ ਤੋਂ ਰੀਸੀਵ ਕਰਕੇ ਤੇ ਅੱਗੇ ਪੰਜਾਬ ਦੇ ਵਿੱਚ ਵੱਖ-ਵੱਖ ਜਗ੍ਹਾ ਪਹੁੰਚਾਉਣੀ ਵੀ ਸੀ ਤੇ ਜੋ ਲੱਗਦਾ ਇਨੀਮਰੀ ਉੱਚ ਗਿਤੋਂ ਕੋ ਸ਼ਾਂਤੀ ਭੰਗ ਕਰਨ ਵਾਸਤੇ ਇਹਨਾਂ ਨੇ ਕੋਈ ਨਾ ਕੋਈ ਵਾਰਦਾਤ ਕਰਵਾਉਣੀ ਸੀ ਜਾਂ ਲੋਕਾਂ ਨੂੰ ਪਹੁੰਚਾਉਣੇ ਸੀਗੇ ਕਿਉਂਕਿ ਪੰਜੋ ਹੀ بڑے ਸਫਿਸਟੀਕੇਟਡ ਵੈਪਨ ਨੇ ਔਰ ਇਹਦੇ ਜਸਪ੍ਰੀਤ ਚੋਹਾਨ ਐ ਐਲੀਅਸ ਕਾਲੂ ਇਹ ਜੇ ਆਪਾਂ ਦੇਖੀਏ ਬਰਨਾਲੇ ਦਾ ਰਹਿਣ ਵਾਲਾ ਹੈ ਡਿਸਟ੍ਰਿਕਟ ਬਰਨਾਲਾ ਮਾਲਵਾ ਰੀਜਨ ਦਾ ਹੋ ਗਿਆ 26 ਸਾਲ ਦਾ ਹੈਗਾ ਅਨਐਮਪਲੋਇਡ ਹੈ ਹਰਪ੍ਰੀਤ ਰੇਲੀਸ ਹੈਪੀ ਇਹ ਫਤੇਗੜ ਚੂੜੀਆਂ ਬਟਾਲਾ ਡਿਸਟ੍ਰਿਕਟ ਦਾ ਰਹਿਣ ਵਾਲਾ ਹੈ ਬੀਐਮਐਸ ਦੀ ਡਿਗਰੀ ਕੀਤੀ ਹੈ ਡਾਕਟਰੀ ਦਾ ਜਿਹੜਾ ਲੋਕਲ ਲੈਵਲ 'ਤੇ ਕੰਮ ਕਰਦਾ ਹੈ ਆਯੁਰਵੈਦਿਕ ਤੇਜਵੀ ਰੇਲੀਸ ਤੇਜੀ ਇਹ ਹਰੀਕੇ ਦਾ ਡਿਸਟ੍ਰਿਕਟ ਤਰਨਤਾਰਨ ਦਾ ਇਹ ਜਿੰਮੇਵਾਰੀ ਦਾ ਕੰਮ ਕਰਦਾ ਖੇਤੀਬਾੜੀ ਦਾ ਇਹਨਾਂ ਨੂੰ ਫਤੇਗੜ ਚੂੜੀਆਂ ਰੋਡ ਤੋਂ ਸਦਰ ਥਾਣੇ ਦੇ ਵਿੱਚ ਸਾਡੀ ਸੀਆਈਏ ਪਾਰਟੀ ਲੈਡ ਬਾਈ ਇੰਸਪੈਕਟਰ ਮੋਹਨਦੀਪ ਸਿੰਘ ਜਿਨ੍ਹਾਂ ਦੇ ਸੁਪਰਵੀਜ਼ਨ ਜਗਵਿੰਦਰ ਜੀ ਸਾਡੇ ਏਸੀਪੀ ਔਰ ਜਗਵਿੰਦਰ ਸਾਡੇ ਏਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਤੇ ਓਵਰਆਲ ਸੁਪਰਵੀਜ਼ਨ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਸਿੰਘ ਜੀ ਦੀ ਸੀ ਔਰ ਇਹਦੇ ਤੋਂ ਜਿਹੜੀ ਮੁੱਢਲੀ ਪੁੱਛਗਿੱਛ ਤੇਹੀ ਗੱਲ ਆਈ ਹੈ ਕਿ ਜਿਹੜੇ ਬਾਹਰਲੇ ਹੈਂਡਲਰ ਨੇ ਅਜੇ ਵੀ ਐਕਟਿਵ ਨੇ ਔਰ ਇਹਨਾਂ ਬੰਦਿਆਂ ਨੂੰ ਉਹਨਾਂ ਨੇ ਉੱਥੋਂ ਵਾਪਸ ਆਇਆ ਨੂੰ ਵੀ ਯੂਜ਼ ਕੀਤਾ ਖਸਨ ਬੇਸਡ ਹੈਂਡਲਰ ਵੀ ਸਾਹਮਣੇ ਆਏ ਆ ਮਲੇਸ਼ੀਆ ਵਾਲੇ ਵੀ ਉਹਨਾਂ ਤੇ ਅਸੀਂ ਕੰਮ ਕਰ ਰਹੇ ਆ ਇਸ ਤੋਂ ਇਲਾਵਾ ਇਹ ਜਿਹੜਾ ਦੂਜਾ ਵੀ ਬੜਾ ਇੰਪੋਰਟੈਂਟ ਨਾਰਕੋਟ ਡਰੱਗ ਨੈਟਵਰਕ ਹੈਗਾ ਜਿਹੜਾ ਬਸਟ ਕੀਤਾ ਗਿਆ ਇਹ ਜਿਹੜਾ ਨੋ 6 ਬੰਦੇ ਇੱਥੇ ਫੜੇ ਗਏ ਆ ਉਹ ਸਭ ਤੋਂ ਪਹਿਲਾਂ ਦਾਨਿਸ਼ ਨੂੰ ਫੜਿਆ ਗਿਆ ਉਹਦੇ ਤੋਂ ਹਾਲਾਂਕਿ ਕੁਆਂਟੀਟੀ ਤਾਂ ਬੜੀ ਥੋੜੀ ਸੀਗੀ ਤੇ ਉਹ 150 ਗ੍ਰਾਮ ਹਿਰੋਇਨ ਸੀਗੀ ਦਾਨਿਸ਼ ਐਲੀਅਸ ਗਗੂ ਇਹ ਹੈਗਾ ਕੋਟ ਖਾਲਸਾ ਦਾ ਰਹਿਣ ਵਾਲਾ ਪਹਿਲਾਂ ਇਹਦੇ ਖਿਲਾਫ ਤਿੰਨ ਕੇਸ ਦਰਜ ਨੇ ਆਰਮਜ਼ ਐਂਡ ਡੀਪੀਐਸ ਐਟ ਰਾਈ ਝਗੜੇ ਦੇ ਤੇ ਚੋਰੀ ਦੇ ਇਹਦੀ ਪੁੱਛਗਿੱਛ ਤੋਂ ਅਗੇ ਗੱਲ ਚੱਲੀ ਕਿ ਜਿਹੜੇ ਕੁਝ ਡਰੱਗ ਦੇ ਪੈਸੇ ਨੇ ਹਵਾਲਾ ਰਾਹੀਂ ਬਾਹਰ ਭੇਜੇ ਜਾਂਦੇ ਦੁਬਈ ਦਾ ਐਂਗਲ ਸ਼ੁਰੂ ਹੋਇਆ ਸਲੋਨੀ ਵਾਈਫ ਆਫ ਦੀਪਾ ਸਿੰਘ ਇੱਕ ਕੋਟ ਖਾਲਸਾ ਦੀ ਲੇਡੀ ਹੈ ਇਹ ਫਿਰ ਨੈਕਸਟ ਇਹ ਅਰੈਸਟ ਹੋਈ ਇਸ ਕੇਸ 'ਚ ਉਸ ਤੋਂ ਬਾਅਦ ਜੋਬਨ ਪ੍ਰੀਤ ਐਲੀਅਸ ਜੋਬਨ ਇਹ ਆਪਣੇ ਜੜਿਆਲਾ ਗੁਰੂ ਦੇ ਏਰੀਆ ਦੇ ਰਹਿਣ ਵਾਲਾ ਅਮਰਸਰ ਰੂਰਲ ਦਾ ਸਿਕਿਉਰਿਟੀ ਗਾਰਡ ਦਾ ਨੌਕਰੀ ਕਰਦਾ ਮੁਹੱਲੀ ਦੇ ਵਿੱਚ ਕੁਲਵਿੰਦਰ ਇਹ ਮਿਹਰਬਾਨ ਲੁਧਿਆਣੇ ਦਾ ਰਹਿਣ ਵਾਲਾ ਇਹ ਟੈਕਸੀ ਡਰਾਈਵਰ ਦਾ ਕੰਮ ਕਰਦਾ ਜ਼ਿਆਦਾਤਰ ਮੁਹੱਲੀ ਹੁੰਦਾ ਹੈ ਅਬਦੁਲ ਰਹਿਮਾਨ ਇਹ ਕਰਨਾਟਕਾ ਦੇ ਵਿੱਚ ਗਲੌਰ ਦਾ ਰਹਿਣ ਵਾਲਾ ਇਹ ਇੰਪੋਰਟੈਂਟ ਬੰਦਾ ਹੈ ਇਹ ਅਦਰਕ ਦਾ ਡੀਲਰ ਹੈ ਜਿੰਜਰ ਡੀਲਰ ਹੈਗਾ ਤੇ ਪ੍ਰਦੀਪ ਪਿੰਟੂ ਇਹ ਵੀ ਗਲੌਰ ਕਰਨਾਟਕਾ ਦਾ ਰਹਿਣ ਵਾਲਾ ਇਹ ਵੀ ਡਿੰਜਰ ਦਾ ਅਦਰਕ ਦਾ ਹੀ ਕੰਮ ਕਰਦਾ ਹੈ ਇਹ ਦੋ ਬੰਦੇ ਜਿਹੜੇ ਬੜੇ ਇੰਪੋਰਟੈਂਟ ਆ ਦਿੱਲੀ ਬੇਸ ਨੇ ਪਰ ਪਿੱਛੇ ਬੰਗਲੌਰ ਤੇ ਉੱਥੇ ਕਰਨਾਟਕਾ ਦੇ ਵਿੱਚੋਂ ਬਿਲੋਂਗ ਕਰਦੇ ਨੇ ਉਸ ਏਰੀਏ ਤੋਂ ਇਹ ਬੇਸਿਕਲੀ ਇੱਥੇ ਆਏ ਸੀਗੇ ਇਹ ਸਾਰੀ ਪੈਸੇ ਲੈਣ ਇਹਨਾਂ ਤੋਂ 9 ਲੱਖ 7000 ਪੇ ਜਿਹੜੀ ਡਰਗ ਮਨੀ ਹਵਾਲਾ ਮਨੀ ਜਿਹਨੂੰ ਆਪਾਂ ਕਹਿ ਸਕਦੇ ਹਾਂ ਬਰਾਮਦ ਹੋਈ ਔਰ ਇਹਨਾਂ ਜਿਹੜੇ ਤਾਰਾ ਉਹ ਦੁਬਈ ਚ ਜੁੜੇ ਹੋਏ ਆ ਕਵਰੀ ਨਾਲ ਇਹ ਵੀ ਬੜਾ ਇੰਪੋਰਟੈਂਟ ਹੈ ਕਿਉਂਕਿ ਨੈਟਵਰਕ ਜਿਹੜਾ ਹਵਾਲੇ ਦਾ ਉਦੇ ਨਾਲ ਹੀ ਇਹ ਪਰਫੁੱਲਤ ਹੁੰਦਾ ਜਿਹੜਾ ਡਰਗ ਟ੍ਰੇਡ ਹੈਗਾ ਸੋ ਇਹਦੇ ਚ ਵੀ ਬੜੀ ਅੱਛੀ ਸਕਸੈਸ ਮਿਲੀ ਹੈ ਟੀਮ ਨੂੰ ਔਰ ਮੈਂ ਇਹਨਾਂ ਨੂੰ ਸਾਰਿਆਂ ਨੂੰ ਦਿੱਲੀ ਬਾਰਕਬਾਦ ਦਿੰਦਾ ਸਾਰੇ ਅਦਰਕ ਦਾ ਵਪਾਰੀ ਕਿਵੇਂ ਦੇਖੋ ਅਦਰਕ ਦੇ ਵਪਾਰੀ ਦੀ ਗੱਲ ਤੇ ਇਹ ਵੀ ਸਾਰੇ ਬੰਦੇ ਪੈਸੇ ਦੇ ਲਾਲਚ ਨੂੰ ਕੰਮ ਕਰਦੇ ਆ ਬਿਜ਼ਨਸ ਦੇ ਵਿੱਚ ਜਦੋਂ ਬਹੁਤਾ ਪ੍ਰੋਫਿਟ ਨਹੀਂ ਹੁੰਦਾ ਤਾਂ ਨੇਚਰਲੀ ਇਹਨਾਂ ਨੂੰ ਲੱਗਦਾ ਕਿ ਹਵਾਲੇ ਦੇ ਵਿੱਚ ਘੱਟ ਵਧੀਆ ਇਹ ਨਾਲੇ ਨੈਟਵਰਕ ਚੱਲੀ ਜਾਂਦਾ ਉਸੀਂ ਦੇਖੋ ਨਾ ਕਰਨਾਟਕਾ ਤੋਂ ਬੰਦਾ ਰਿਸਕ ਲੈ ਕੇ ਅੰਮ੍ਰਿਤਸਰ ਆ ਰਿਹਾ ਏਰੀਆ 'ਚ ਇੱਥੇ ਸਮਗਲਦਾਂ ਨਾਲ ਇਨ ਟੱਚ ਹੋ ਕੇ ਪੈਸੇ ਲੈ ਰਿਹਾ ਥਰੂ ਲੋਕਲ ਚੈਨਲਸ ਸੋ ਉਹ ਤੋਂ ਆਪਾਂ ਨੂੰ ਕਲੀਅਰ ਹੀ ਹੈ ਕਿ ਇਟ ਇਜ਼ 올 ਬਿਕੋਜ਼ ਆਫ ਲਸਟ ਫਾਰ ਮਨੀ ਸਰ ਉਹ ਪੈਸਾ ਡਰਗ ਮੰਡੀ ਦੇ ਹਿਸਾਬੇ ਹਾਂਜੀ ਹਾਂਜੀ ਬਿਲਕੁਲ 100% ਉਹੀ ਟਾਈਮ ਆਪਾਂ ਇਦੇ ਵਿੱਚ ਐਨਡੀਪੀਐਸ ਐਕਟ ਵੀ ਹੈ ਨਾਲ ਲਾਇਆ ਤੇ ਹਵਾਲੇ ਦੇ ਵਿੱਚ ਵੀ ਇਹਨਾਂ ਦੀ ਜਿਹੜੀ ਤਫ਼ਤੀਸ਼ ਕੀਤੀ ਜਾ ਰਹੀ ਹੈ। ਉਹ ਬੈਂਗਲੌਰ ਤੋਂ ਬਾਹਰ ਭਈਦਾ ਸੀ ਪਛੇ ਪਰ ਨਹੀਂ ਦਿੱਲੀ ਬੇਸਡ ਵੀ ਨੇ ਜੀ ਇਹ। ਬਿਲੋਂਗ ਕਰਨਾਟਕਾ ਨੂੰ ਕਰਦੇ ਨੇ ਦਿੱਲੀ ਵੀ ਇਹਨਾਂ ਦਾ ਆਫਿਸ ਹੈਗਾ ਉੱਥੋਂ ਇਹ ਕੰਮ ਕਰਾਉਂਦੇ ਰਹੇ। ਤੇ ਤੇਰਾ ਮਲੇਸ਼ੀਆ ਦੇ ਨਾਲ ਤਾਲੁਕ ਹੈ ਉਹ ਕਿਵੇਂ? ਮਲੇਸ਼ੀਆ ਦੇ ਵਿੱਚ ਜਿਹੜੇ ਲੜਕੇ ਦੋ ਗਏ ਸੀ ਨਾ ਜੀ ਬਾਹਰ ਤੇ ਉਹ ਉੱਥੋਂ ਜਦੋਂ ਵਾਪਸ ਆਏ ਤੇ ਉੱਥੇ ਇਹਨਾਂ ਨੂੰ ਉਹ ਬੰਦੇ ਮਿਲੇ ਸੀਗੇ। ਉਹਨਾਂ ਨੇ ਫਿਰ ਇਹਨਾਂ ਨਾਲ ਰਾਫਤਾ ਰੱਖਿਆ। ਇਹਨਾਂ ਨੂੰ ਕਿਹਾ ਵੀ ਜੇ ਤੁਸੀਂ ਪੰਜਾਬ ਜਾਓਗੇ ਤੁਹਾਨੂੰ ਕੋ ਕੰਮ ਦਵਾਂਗੇ। ਔਰ ਪੈਸੇ ਦਾ ਲਾਲਚ ਤੁਹਾਨੂੰ ਪਤਾ ਫੇਰ ਆ ਜਾਂਦਾ ਹੁਣ ਜੇ ਇਹ ਕਨਸਾਈਨਮੈਂਟ ਦੇਖੀਏ ਇਹਦੇ ਵਿੱਚ ਦੋਨੇ ਲਾਲਚ ਨੇ ਵੈਪਨ ਹੈਂਡਲਰਸ ਦੇ ਕਹਨ ਤੋਂ 1 ਕਿਲੋ ਹਿਰੋਇਨ ਨਾਲ ਤਾਂ ਨੈਚੁਰਲੀ ਲੋਕਲ ਬੰਦੇ ਨੂੰ ਲੱਗਦਾ ਕਿ ਅਸੀਂ ਇਹ ਦੋਨੋਂ ਚੀਜ਼ਾਂ ਦੇ ਵਿੱਚ ਜੋ ਇਹਨਾਂ ਦਾ ਪਿਕਅਪ ਕਰਨ ਦਾ ਅਸੀਂ ਆਪਣੇ ਫਾਈਨੈਂਸ਼ੀਅਲ ਐਂਗਲ ਮੇਨਲੀ ਸਾਹਮਣੇ ਆ ਰਿਹਾ ਤੇ ਹੋ ਸਕਦਾ ਵੀ ਇਹਨਾਂ ਨੂੰ ਕੋਈ ਅੱਗੇ ਟਾਰਗੇਟ ਦਿੱਤਾ ਜਾਂਦਾ ਜਾਂ ਕੋਈ ਗੱਲ ਪਰ ਪਹਿਲਾਂ ਹੀ ਪ੍ਰिवेंट ਹੋ ਗਈ ਬਾਕੀ ਅਸੀਂ ਇਹਨੇ ਲਿੰਕੇਜ ਜਿਹੜੇ ਆ ਉਹ ਸਾਰੇ ਅਪਰੂਵ ਕਰ ਰਹੇ ਨੇ ਦੇਖੀ ਆ ਕਿ ਵਿਗੜਦੇ ਮੁੰਡੇ ਆ ਤਾਂ ਮਨੁੱਖ ਨੂੰ ਵਿਗਾੜ ਦਿੰਦੇ ਨੇ ਦੇਖੋ ਬੜੀ ਸਿੰਪਲ ਗੱਲ ਹੈ ਵਿਗਾੜਨ ਵਾਲੀ ਗੱਲ ਵੀ ਇਹ ਹੈ ਕਿ ਬੰਦੇ ਨੂੰ ਉੱਥੇ ਤਿਆਰ ਕਰ ਲਿਆ ਜਦੋਂ ਤੁਸੀਂ ਮਲੇਸ਼ੀਆ ਮਿਲੇ ਵੀ ਯਾਰ ਤੂੰ ਸਾਡੇ ਬਾਸ ਸਾਡੇ ਨਾਲ ਜੁੜੋ ਕਰ ਲੋ ਜਿੱਦਾਂ ਵੀ ਬੀ ਫਰੈਂਡ ਕਰ ਲਿਆ ਜਿਹਨੂੰ ਆਪਾਂ ਕਹਿੰਦੇ ਦੋਸਤੀ ਪਾ ਲਈ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਯੂਜ਼ ਕਰਨ ਲੱਗੇ ਹੈ ਜੀ ਪਹਿਲਾਂ ਪਤਾ ਦਿਵਾ ਦੇ ਜੀ ਹੈ ਜੀ ਪਹਿਲਾਂ ਪਤਾ ਨੀ ਉਹਨਾਂ ਤੇ ਕੋਈ ਨਹੀਂ ਜੀ ਸਾਰਿਆਂ ਤੇ ਸਰ ਇਹਦੇ ਵਿੱਚ ਕਿੰਨੇ ਕਿੰਨੇ ਕੋਦੇ ਤੇ ਹਥਿਆਰ ਦੀ ਜਿਹੜੀ ਹੈ ਆਪਣੇ ਪੰਜਾਬ ਬਾਰਡਰ ਤੋਂਾਈ ਪਾਸੋਂ ਹਾਂਜੀ ਹਾਂਜੀ ਡਰੋਨ ਰਾਹੀਂ ਪਾਕਿਸਤਾਨ ਬਾਰਡਰ ਅਕਰੋਸ ਦੀ ਇੰਟਰਨੈਸ਼ਨਲ ਬਾਰਡਰ ਡਰੋਨ ਇਹ ਕੋਈ ਪੀਸੀ ਹੋਈ ਆ ਉਹਨਾਂ ਦੇ ਵਿੱਚ ਜ਼ਿਆਦਾਤਰ ਕਾਮਨਰੀ ਸੀਗੇ ਜਿਹੜੇ ਇਥੋਂ ਵਾਲੇ ਉਹਦੀ ਪ੍ਰੋਪਰਟੀ ਦਾ ਫਿਰਸ਼ ਕਰਦੇ ਆ ਘਟਾਉਂਦੇ ਆ ਆ ਜਾਂਦੇ ਬਾਅਦ ਕੋਟਰਾ ਹੀ ਜਿਹੜੇ ਬੰਦੇ ਬਾਹਰ ਤੋਂ ਚਲਾ ਰਹੇ ਪਰ ਉਹਨਾਂ ਦਾ ਕੀ ਸਿਸਟਮ ਹੁੰਦਾ ਨਹੀਂ ਉਹਦੇ ਚ ਦੇਖੋ ਜੀ ਅੱਪਾ ਉਹਨਾਂ ਦੀ ਪ੍ਰੋਪਰਟੀ ਜਿਹੜੀ ਹੈ ਲੋਕਲ ਪੁਲਿਸ ਨੂੰ ਨਾਲ ਹੈਲਪ ਲਵਾਂਗੇ ਇਨਦੇ ਸਾਰੇ ਕੰਪਲੀਟ ਐਡਰੈਸ ਹੈਗੇ ਆ ਆਪਣੇ ਕੋਲ ਕਰਨਾਟਕਾ ਦੇ ਔਰ ਜਿਹੜੇ ਦੂਜੇ ਹੈਗੇ ਜਿੱਦਾਂ ਹੁਣ ਸਾਡੇ ਨੇੜੇ ਦਾ ਬਰਨਾਲੇ ਦਾ ਉਹ ਤਾਂ ਵਿਦਨ ਪੰਜਾਬ ਉਹ ਕੰਪੀਟੈਂਟ ਅਥਾਰਟੀ ਨੂੰ ਆਪਾਂ ਐਸਐਸਪੀ ਬਰਨਾਲਾ ਜਾਂ ਤਰਨਤਾਰਨ ਨੂੰ ਬਟਾਲਾ ਵਾਲਿਆਂ ਨੂੰ ਰਿਕੁਐਸਟ ਕਰਕੇ ਉਹ ਕਾਰਵਾਈ ਨਾਲ ਨਾਲ ਚੱਲੇਗੀ ਬਿਕੋਜ਼ ਹਵਾਲੇ ਦਾ ਜਿਹੜਾ ਨੈਟਵਰਕ ਹੈ ਇਹਦੇ ਵਿੱਚ ਬਾਕੀ ਏਜੰਸੀਜ਼ ਵੀ ਇਨਵੋਲ ਹੋਣੀਆਂ ਫਾਈਨੈਂਸ਼ੀਅਲ ट्रांजैक्शन ਦੇ ਵਿੱਚ ਡੀਆਰਆਈ ਵੀ ਆ ਜਾਂਦੀ ਹੈ ਏਡੀ ਵੀ ਆਉਂਦੀ ਹੈ ਇਨਕਮ ਟੈਕਸ ਵੀ ਆਉਂਦਾ ਉਹ ਸਾਰੀਆਂ ਚੀਜ਼ਾਂ ਇਹ ਨਾਲ ਨਾਲ ਚੱਲਣਗੀਆਂ ਕਿਉਂਕਿ ਹਵਾਲੇ ਦੇ ਨਾਲ ਨਾਰਕੋਟਿਕ ਕੰਟਰੋਲ ਬਿਊਰੋ ਉਹ ਵੀ ਬੜਾ ਸਟੈਪ ਇਨ ਕਰ ਜਾਂਦਾ ਹੈ ਇਹਦੇ ਵਿੱਚ ਸਰ ਜੀ ਜਸਮੀਤ ਜੀ ਇਸ ਵਾਰ ਵੀ ਕੁਝ ਐਫਆਰ ਲਾਸਟ ਕੀਆ ਵੀ ਨੌ ਜਾਣੇ ਨੇ ਇਹ ਸਾਰੇ ਦੇ ਸਾਰੇ ਡਰਗ ਇਸ ਦੇ ਵਿੱਚ ਰੱਖੇ ਗਏ ਨੇ ਜਾਂ ਹਵਾਲੇ ਵਾਲੇ ਵਾਕ ਰੱਖੇ ਗਏ ਨੇ ਜਾਂ ਸਾਰਿਆਂ ਦੇ ਉੱਤੇ ਇੱਕੋ ਹੀ ਕਦਮਵਾ ਦਿੱਤਾ ਨਹੀਂ ਦੋ ਅਲੱਗ-ਅਲੱਗ ਕੇਸ ਨੇ ਭਾਈ ਸਾਹਿਬ ਜਿਹੜੇ ਤਿੰਨ ਬੰਦੇ ਨੇ ਉਹਨਾਂ ਤੋਂ 1 ਕਿਲੋ ਹਿਰੋਇਨ ਪੰਜ ਸਫਿਸਟੀਕੇਟਿਡ ਵੈਪਨ ਮਿਲੇ ਆ ਜਿਹੜੇ ਇੱਕ ਬਰਨਾਲੇ ਦਾ ਇੱਕ ਫਤਿਹਗੜ ਚੂੜੀਆਂ ਦਾ ਇੱਕ ਹਰੀਕੇ ਦਾ ਜਿਹੜੇ ਮਲੇਸ਼ੀਆ ਰਿਟਰਨ ਨੇ ਪਾਕਿਸਤਾਨ ਲਿਗਪ ਨੂੰ ਉਹਨਾਂ ਦਾ 1 ਕਿਜੀ ਹਿਰੋਇਨ ਐਨਡੀਪੀਐਸ ਵੀ ਹੋ ਗਿਆ ਜੀ ਆਰਐਨਜ਼ ਨਾਲ ਹੋ ਗਿਆ ਨਾਲ ਸਮਗਲਿੰਗ ਦਾ ਜਿਹੜਾ ਐਕਟੀਵਿਟੀ ਇਹ ਇਹ ਵੱਖਰਾ ਜੀ ਤੇ ਜਿਹੜਾ ਦੂਜੇ 6 ਬੰਦੇ ਨੇ ਉਹ ਸਾਰੇ ਬੰਦੇ ਉਹਦੇ ਤੋਂ ਵੀ 150 ਗ੍ਰਾਮ ਆਪਾਂ ਨੂੰ ਮਿਲੀ-ਮਿਲੀ ਹੈ ਤੇ ਉਹ ਐਨਡੀਪੀਐਸ ਵੀ ਹੋ ਗਿਆ ਤੇ ਨਾਲ ਹਵਾਲੇ ਦੀ ਉਹਦੇ ਚ ਇਨਵੈਸਟੀਗੇਸ਼ਨ ਹੋ ਰਹੀ ਹੈ ਉਹ ਕੇਸ اسلامਾਬਾਦ ਦਾ ਜਿਹੜਾ ਹਵਾਲਾ ਮਨੀ ਵਾਲਾ ਜੀ ਇਸ ਅਦਰ ਦਾ ਹੈਗਾ ਆਪਣੇ ਕਮਸ਼ੇਡ